ਹੈ। ਹੁਣ ਡਾਕਟਰ ਸਾਹਿਬ ਆਪਣੇ ਆਪ, ਮੈਂ ਪਿੱਛੇ ਦੇਖਦਾ ਸੀ, ਡੱਬਿਆਂ ਦੇ ਡੱਬੇ ਭਰ ਕੇ ਦਵਾਈਆਂ ਦੇ ਲਿਆਏ ਨੇ। ਸਭ ਤੋਂ ਜ਼ਿਆਦਾ ਫਾਇਦਾ ਜਿਹੜਾ ਇਹ ਹੈਗਾ ਵੀ ਜੇ ਤੁਸੀਂ ਕਿਸੇ ਨੂੰ ਕੋਈ ਬਿਮਾਰੀ ਦੱਸੀ ਤਾਂ ਨਾਲ ਦਵਾਈ ਵੀ ਦਿਓ, ਇਹ ਦੋਹਰਾ ਫਾਇਦਾ ਹੁੰਦਾ ਵੀ ਚੈੱਕਅਪ ਵੀ ਹੋ ਗਿਆ ਤੇ ਇਹ ਜਿਹੜਾ ਹੋ ਗਿਆ।
ਮੈਂ ਆਪਣੇ NRI ਵੀਰਾਂ ਦਾ ਔਰ ਡਾਕਟਰ ਅਨੁਪਮ ਜੀ ਔਰ ਇਹਨਾਂ ਦੇ ਸਟਾਫ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜੀਆਂ ਸਾਡੇ ਬਿਲਗਾ ਨਗਰ ਦੇ ਲੋਕਾਂ ਲਈ ਇਹ ਸਹੂਲਤ ਪ੍ਰੋਵਾਈਡ ਕਰਾਈ ਆ।
ਜਾਂ ਹਸਪੀਟਲ ਵਾਲੇ ਇਸ ਵੇਲੇ ਡਾਕਟਰ ਸਾਰੀ ਮੈਨੇਜਮੈਂਟ ਬੈਠੀ ਆ ਤੇ ਉਹਦੀ ਪ੍ਰਾਈਸ, ਕਿਉਂਕਿ ਸਾਨੂੰ ਕੰਪਲੇਂਟ ਆ ਰਹੀ ਆ, ਪ੍ਰਾਈਸ ਬਹੁਤ ਚਾਰਜ ਕਰਦੇ ਆ, ਹੈਵੀ ਪ੍ਰਾਈਸਿਸ ਆ, ਉਹਦੇ ਪਾਸੇ ਵੀ ਦੇਖਣ। ਜਿਹੜੇ ਅਸੀਂ ਆਸਾਂ ਮੁਰਾਦਾਂ ਲੈ ਕੇ ਹਸਪੀਟਲ ਬਣਾਇਆ ਸੀ, ਉਹ ਮੈਂ ਕਹਿੰਦਾ ਉਹ ਨਹੀਂ ਉਤਰਿਆ ਉਸ ਥਾਂ ਤੇ। ਕਈਆਂ ਦੇ ਉੱਤੇ ਆਪਣਾ ਆਪਣਾ ਖਿਆਲ ਹੁੰਦਾ, ਮੇਰਾ ਕਹਿੰਦਾ ਨਹੀਂ ਉਤਰਿਆ ਉਸ ਥਾਂ ਤੇ। ਪਰ ਹਜੇ ਵੀ ਕੋਈ ਕਹਿੰਦੇ ਦਿਲ ਬੇਰਾਂ ਡੁੱਲਾਂ ਦਾ ਫਰਕ ਨਹੀਂ ਪਿਆ। ਹਸਪੀਟਲ ਹੈਗਾ, ਫੈਸਿਲਿਟੀ ਹੈਗੀ, ਆਪਣੇ ਏਰੀਆ ਵਿੱਚ 40 ਪਿੰਡਾਂ ਦੇ ਵਿੱਚ ਫੈਸਿਲਿਟੀ ਹੈਗੀ ਆ, ਪਰ ਉਪਕਾਰ NRI ਸਾਰਿਆਂ ਨੇ ਕੀਤਾ ਆ, ਅਜੇ ਵੀ ਕਰ ਰਹੇ ਨੇ। ਪਰ ਇਹਨਾਂ ਨੂੰ ਹਸਪੀਟਲ ਵਾਲਿਆਂ ਨੂੰ ਚਾਹੀਦਾ ਇਹਨਾਂ ਦੀਆਂ ਪ੍ਰਾਈਸਾਂ ਘਟਾਉਣ।
Free medicine, free checkup, free facility, free. ਉਹ ਤੋਂ ਬਾਅਦ ਆਪਣੇ ਹਸਪਤਾਲ ਜਾ ਕੇ ਵੀ ਚੈੱਕਅਪ ਹੋ ਸਕਦਾ ਜਿਹੜਾ ਬੰਦਾ ਸੀਰੀਅਸ ਆ। ਇਹ ਕੈਂਪ ਹੁਣ ਅਸੀਂ ਪੰਜਾਂ ਛੇਆਂ ਨੇ ਰਲ ਕੇ 3 ਮਹੀਨਿਆਂ ਲਈ ਸਪਾਂਸਰ ਕੀਤਾ।
ਠੀਕ ਹੈ।
ਠੀਕ ਹੈ। ਹੁਣ ਇਹਦੇ ਵਿੱਚ ਹੋਰ ਸਪਾਂਸਰ, ਜਿੱਦਾਂ ਭਾਜੀ ਹੁਣੀ ਕਿਹਾ, ਹੋਰ ਜਿਹੜਾ ਮਰਜ਼ੀ ਮੂਹਰੇ ਅੱਗੇ ਆ ਜਾਏ, ਇਸ ਕੈਂਪ ਨੂੰ ਸਪਾਂਸਰ ਕਰੀ ਜਾਓ, ਆਪਾਂ 12 ਮਹੀਨੇ 30 ਦਿਨ ਕਰਾਂਗੇ।
ਡਾਕਟਰ ਸਾਹਿਬ, ਇਹ ਗੱਲ ਆਈ ਆ ਵੀ ਫ੍ਰੀ ਦੀ, ਤੇ ਤੁਸੀਂ ਇੰਗਲੈਂਡ ਵਿੱਚ ਜਿਹੜੀਆਂ ਮੈਡੀਕਲ ਸੇਵਾਵਾਂ ਦੇ ਚੁੱਕੇ ਆ, ਤੇ ਮੈਡੀਕਲ ਦੇ ਵਿੱਚ ਕਿੰਨਾ ਕੁ ਫ੍ਰੀ ਕੀਤਾ ਜਾ ਸਕਦਾ, ਇਹਦੇ ਬਾਰੇ ਦੱਸਿਓ।
ਤੁਸੀਂ ਕੰਸੈਸ਼ਨ ਕਰ ਸਕਦੇ ਆ।
ਜੀ।
ਰਾਈਟ, ਇੰਗਲੈਂਡ ਵਿੱਚ ਫ੍ਰੀ ਨਹੀਂ ਹੈਗੀ। ਫਿਰ NRI ਨੂੰ ਪਤਾ ਨਹੀਂ, ਟੈਕਸ ਪੇ ਕਰਦੇ ਆ। ਰਾਈਟ, ਟੈਕਸ ਪੇ ਕਰਦੇ, ਸਾਰੇ ਟੈਕਸ ਪੇ ਕਰ ਤਾਂ ਰਨ ਹੁੰਦੀ ਆ। ਉੱਤੇ ਹਾਲ ਸਾਨੂੰ ਅਪਾਇੰਟਮੈਂਟ ਨਹੀਂ ਮਿਲਦੇ ਉੱਤੇ ਇੰਗਲੈਂਡ ਵਿੱਚ।
ਜੀ।
ਡਾਕਟਰਾਂ ਦੇ, GPਆਂ ਦੇ, ਐਕਸ-ਰੇ ਅਪਾਇੰਟਮੈਂਟ ਮਿਲਦੇ, ਰਾਈਟ? ਸੋ ਇਹ ਇੱਕ ਚੀਜ਼ ਆ ਕਿ ਨੌਲੇਜ ਲਿਆਂਦੀ ਆ, ਇਹ ਮਸ਼ੀਨਰੀ ਲਿਆਂਦੀ ਆ, ਇਹ ਚਲਾਉਣ ਦੇ ਲੱਗਦੇ ਪੈਸੇ।
ਠੀਕ ਹੈ।
ਰਾਈਟ, ਜਿਹੜੀ CMC is a charity ਆ।
ਇਹ ਜਿਹੜੀਆਂ ਤੁਹਾਨੂੰ ਬਿਮਾਰੀਆਂ ਦੇਖਣ ਨੂੰ ਮਿਲੀਆਂ, ਇਹਦੇ ਸੰਬੰਧ ਵਿੱਚ ਤੁਸੀਂ ਮਰੀਜ਼ਾਂ ਨੂੰ ਕੀ ਐਡਵਾਈਸ ਦਿੱਤੀ?
ਇਹਦੇ ਬਾਰੇ ਜਿਹੜਾ ਰੋਜ਼ਮੱਰਾ ਦਾ ਜਿਹੜਾ ਜਿੱਦਾਂ ਉਹ ਆਪਣਾ ਖਾਣ ਪੀਣ ਦਾ ਸਿਸਟਮ ਹੈਗਾ ਜਾਂ ਸੈਰ ਕਰਨ ਸਿਸਟਮ ਹੈ, ਅਸੀਂ ਉਹਨੂੰ ਉਹ ਐਡਵਾਈਸ ਦਿੰਦੇ ਹਾਂ ਵੀ ਮਿੱਠਾ ਬੰਦ ਕਰ ਦਿਓ। ਹੁਣ ਮਰੀਜ਼ਾਂ ਨੂੰ ਅਸੀਂ ਦੇਖਦੇ ਹਾਂ ਵੀ ਕਈ ਵਾਰੀ ਇਹ ਹੁੰਦਾ ਵੀ ਉਹ ਮਿੱਠਾ ਤਾਂ ਬੰਦ ਕਰ ਦਿੰਦੇ ਨੇ, ਮਤਲਬ ਚਾਹ ਤੇ ਜਿਹੜੇ ਸ਼ੂਗਰ ਨਹੀਂ ਪਾਉਂਦੇ, ਪਰ ਚਾਹ ਤੇ ਗੁੜ ਪਾ ਲੈਂਦੇ ਨੇ। ਉਹਨਾਂ ਨੂੰ ਇਹ ਐਜੂਕੇਸ਼ਨ ਦੇਣੀ ਜ਼ਰੂਰੀ ਹੈ ਵੀ ਮਿੱਠੇ ਦਾ ਮਤਲਬ ਕੀ ਹੈਗਾ, ਵੀ ਕੀ ਮਿੱਠਾ ਬੰਦ ਕਰਨਾ ਪੈਣਾ ਹੈ। ਦੂਜੀ ਤਲੀਆਂ ਚੀਜ਼ਾਂ ਜਿਹੜੀਆਂ ਨੇ, ਤੇਲ ਕਿੰਨਾ ਪਾਉਣਾ ਹੈ, ਤੜਕਾ ਕਿੱਦਾਂ ਮਾਰਨਾ ਹੈ, ਇੱਦਾਂ ਦੀਆਂ ਚੀਜ਼ਾਂ, ਸੈਰ ਕਰਨੀ ਜ਼ਰੂਰੀ ਹੈ ਸਵੇਰੇ ਸ਼ਾਮ। ਇਹ ਲਾਈਫ ਸਟਾਈਲ ਮੋਡੀਫਿਕੇਸ਼ਨ ਅਸੀਂ ਇਹਨੂੰ ਕਹਿੰਦੇ ਆ। ਉਹ ਐਜੂਕੇਸ਼ਨ ਜ਼ਰੂਰੀ ਹੈ ਜਿਹੜੀ ਅਸੀਂ ਦੇ ਰਹੇ ਹਾਂ ਇੱਥੇ ਮਰੀਜ਼ ਨੂੰ।
ਤੇ ਡਾਕਟਰ ਸਾਹਿਬ, ਅਸੀਂ ਜਿੱਦਾਂ ਦੇਖਿਆ ਹੈ ਕਿ ਜ਼ਿਆਦਾ ਜਿਹੜੇ ਨਾ ਮਰੀਜ਼ ਆ, ਉਹ ਲੱਤਾਂ ਦਾ ਦਰਦ ਤੇ ਜ਼ਿਆਦਾ ਸੁਣਨ 'ਚ ਆਇਆ, ਤੇ ਇਹਦਾ ਕੀ ਰੀਜ਼ਨ ਹੁੰਦਾ?
ਇਹ ਆਪਣੀ ਜ਼ਿਆਦਾਤਰ ਡਾਈਟ ਦਾ ਹੈ ਵੀ ਜਿੱਦਾਂ ਆਪਣੀ ਏਜ ਵੱਧਦੀ ਹੈ, ਯੂਜੂਅਲੀ ਲੇਡੀਜ਼ 'ਚ ਆਉਂਦਾ, ਬੰਦਿਆਂ 'ਚ ਹੁੰਦਾ ਜਿਹੜੇ ਵੀ ਲਗਾਤਾਰ ਡੇਲੀ ਕੰਮ ਕਰਦੇ ਨੇ, ਉਹ ਥਕਾਵਟ ਨਾਲ ਹੋ ਜਾਂਦਾ। ਲੇਡੀਜ਼ 'ਚ ਜਿਹੜਾ ਹੈ ਨਾ ਉਮਰ ਦੇ ਨਾਲ ਕੈਲਸ਼ੀਅਮ ਦੀ ਘਾਟ ਹੁੰਦੀ ਹੈ ਸਰੀਰ 'ਚ, ਹੱਡੀਆਂ ਜਿਹੜੀਆਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਉਹਨਾਂ ਦਾ ਘਰ ਦਾ ਕੰਮ ਕਾਫੀ ਜ਼ਿਆਦਾ ਹੁੰਦਾ ਤੇ ਉਹਨਾਂ ਦੇ ਕੈਲਸ਼ੀਅਮ ਦੀ ਘਾਟ ਕਰਕੇ ਇਹ ਪ੍ਰੋਬਲਮ ਆਮ ਤੌਰ ਤੇ ਆ ਜਾਂਦੀ ਹੈ।
ਤੇ ਇੱਥੇ ਹੁਣ ਕੈਲਸ਼ੀਅਮ ਦਾ ਵੀ ਤੁਸੀਂ ਜਿਹੜੀ
ਹਾਂਜੀ, ਅਸੀਂ ਨਾ ਦੋ ਤਰ੍ਹਾਂ ਦੀ ਕੈਲਸ਼ੀਅਮ ਆਉਂਦੀ ਹੈ, ਇੱਕ ਤਾਂ ਖਾਣ ਵਾਲੀ ਕੈਲਸ਼ੀਅਮ ਹੁੰਦੀ ਹੈ, ਇੱਕ ਉਹਦਾ ਰਿਜ਼ਰਵ ਹੁੰਦਾ ਜਿਹਨੂੰ ਵਿਟਾਮਿਨ D3 ਜਾਂ ਕੋਲਕੈਲਸੀਫਰੋਲ ਕਹਿੰਦੇ ਹਾਂ ਅਸੀਂ। ਅਸੀਂ ਦੋਵੇਂ ਸਿਸਟਮ ਇੱਥੇ ਰੱਖੇ ਹੋਏ ਨੇ, ਉਹ ਅਸੀਂ ਮਰੀਜ਼ ਨੂੰ ਫ੍ਰੀ 'ਚ ਮੁਲਾਜ਼ਾ ਕਰਦੇ ਹਾਂ।
ਡਾਕਟਰ ਸਾਹਿਬ, ਅੱਜ ਤੁਸੀਂ ਪੇਸ਼ੈਂਟ ਜਿਹੜੇ ਹੱਡੀਆਂ ਦੇ ਸੀ, ਉਹਨਾਂ ਨੂੰ ਦੇਖਿਆ, ਪਿੱਠ ਦਰਦ ਦੇ ਪੇਸ਼ੈਂਟ ਸੀ, ਕੀ ਦੇਖਣ ਚ ਆਇਆ ਤੁਹਾਡੇ ਜ਼ਿਆਦਾ?
ਹਾਂਜੀ, वही मेनली जॉइंट पेन्स थे सारे, मेनली मायाल्जिया और जॉइंट पेन्स। लेबर क्लास कई लोग जो एक्स्ट्रा वजन उठाते हैं उससे भी मसल्स में, मांसपेशियों में कभी कभी टीयर हो जाता है, स्ट्रेन हो जाता है। उसके लिए हम प्रबंध दवाइयाँ दिए हैं। कुछ लोगों को फिजियोथेरेपी की ज़रूरत है, उनको हमने हॉस्पिटल बुलाया है।
ਕਿੰਨੇ ਕੁ ਪੇਸ਼ੈਂਟ ਹੈ ਜਿਨ੍ਹਾਂ ਨੂੰ ਹਸਪਤਾਲ ਬੁਲਾਇਆ?
मैंने जो चेक किया उन 5 पेशेंट्स को मैंने बोला हॉस्पिटल एक बार चेकअप करवा लो।
ਠੀਕ ਹੈ, ਉਹਨਾਂ ਨੂੰ ਹਸਪਤਾਲ
ਫਿਜ਼ੀਓਥੈਰੇਪੀ ਦੀ ਲੋੜ ਪੈਣੀ।
ਠੀਕ ਹੈ। ਤੇ ਡਾਕਟਰ ਸੰਘੇੜਾ ਜੀ, ਅੱਜ ਜਿਹੜਾ ਪੇਸ਼ੈਂਟ ਆਏ ਤੁਸੀਂ ਦੇਖਿਆ, ਤੁਹਾਨੂੰ ਕੀ ਲੱਗਦਾ, ਤੁਹਾਡੇ ਮਨ ਦੀ ਖਾਹਿਸ਼ ਸੀ ਕਿ ਬਿਲਗੇ ਦੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਇਲਾਜ ਕੀਤਾ ਜਾਵੇ, ਕੀ ਕਹਿਣਾ ਚਾਹੁੰਦੇ ਹੋ?
Thank you Rajinder and Sat Sri Akal sir everybody. ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਹ ਕਿਹੜੀ ਡਾਕਟਰ ਨਿਰੂਪਮ ਦੀ ਟੀਮ, ਮੈਡੀਕਲ ਟੀਮ, ਨਾਲੇ ਡਾਕਟਰ ਸੰਤੋਸ਼ ਕੁਮਾਰ UK ਤੋਂ ਆਇਆ ਆ, ਉੱਤੇ ਕੰਸਲਟੈਂਟ ਆ, ਤੇ ਇਹ ਵੀ ਦੋ ਵਿਕਣੇ ਤੇ ਆਏ ਆ, ਤੇ ਮੈਂ ਅਪਰੀਸ਼ੀਏਟ thank you ਕਰਦਾ ਸਾਡਾ ਬਿਲਗਾ ਹਸਪੀਟਲ। ਤੇ ਇਹ ਮੇਨ ਲਾਈ ਕੈਂਪ ਇਹ ਲਾਈ ਆਪਾਂ ਅਵੇਅਰਨੈਸ ਕਰਨ ਲਈ ਲੋਕਾਂ ਲਈ ਕਿ ਕੀ ਫੈਸਿਲਿਟੀਆਂ ਹੈਗੀਆਂ, ਜਾ ਕੇ ਦੇਖ ਲਓ ਐਂਡ ਨੌਲੇਜ ਇਹ ਮੇਨ ਕੀ ਆ। ਤੇ ਹੋ ਕੇ ਸਪਾਂਸਰ ਕੀਤੀ ਕੈਂਪ, ਇਹ ਹੈ 3 ਮਹੀਨੇ ਲੱਗੀਆਂ, ਐਂਡ ਆਫ ਫੈਬਰੂਅਰੀ, ਤੇ ਐਵਰੀ ਸੰਡੇ 10 ਤੋਂ 12 ਤਾਈਂ। ਸੋ ਇਹ ਸਾਰੀ ਟੀਮ ਆ ਹਸਪਤਾਲ ਦੀ ਆਈ ਅੱਜ, ਤੇ ਲਾਸਟ ਵੀਕ ਵੀ ਆਈ ਸੀ, ਤੇ ਮੈਂ ਇਹਨਾਂ thank you ਕਰਦਾ ਹਾਂ। ਤੇ ਕਿਤੇ ਆਪਣੇ ਬਿਲਗੇ ਇਕੱਲੇ ਨਹੀਂ, ਇਲਾਕੇ ਦੇ ਆਉਣ, ਨੌਲੇਜ ਐਡਵਾਈਸ ਲੈ ਲਓ, ਇਹ ਬਹੁਤ ਇੰਪੋਰਟੈਂਟ ਚੀਜ਼ ਹੈ। Thank you.
ਪਹਿਲਾਂ ਤਾਂ ਸਾਰੇ ਬਿਲਗੇ ਨਗਰ ਨੂੰ ਸਤਿ ਸ੍ਰੀ ਅਕਾਲ। ਤਾਂ ਇੱਕ ਵਾਰੀ ਮੁੜ ਕੇ ਫੇਰ ਕੁਛ ਆਪਣੇ ਰਜਿੰਦਰ ਤੁਹਾਡੇ ਥਰੂ ਇਹ ਇੱਕ ਡ੍ਰੀਮ ਪੂਰਾ ਹੋਇਆ ਵੀ ਇੱਥੇ ਜਿਹੜਾ ਹੈਗਾ ਰੈਗੂਲਰ ਆਪਣਾ ਨਿੱਕਾ ਜਿਹਾ ਕੈਂਪ ਲੱਗੇ ਐਵਰੀ ਸੰਡੇ, ਤਾਂ ਕਿ ਲੋਕਾਂ ਨੂੰ ਫ੍ਰੀ ਐਡਵਾਈਸ ਮਿਲ ਸਕੇ, ਫ੍ਰੀ ਮੈਡੀਸਨ ਵੀ ਮਿਲੂਗੀ, ਔਰ ਇਹਦੇ ਨਾਲ ਜਿਹੜੀ ਹੈਗੀ ਆ ਬਲਕਿ ਹਸਪਤਾਲ ਦੀ ਹੋਰ ਵਾਕਫੀਅਤ ਵਧੂਗੀ ਸਭ ਨੂੰ ਕਿ ਕਿਸ ਤਰ੍ਹਾਂ ਦੇ ਇਲਾਜ ਕਰ ਰਹੇ ਹਾਂ। ਤਾਂ ਇਹ ਜਿਹੜਾ ਕੰਮ ਹੈ ਜੇ ਤੁਸੀਂ ਚਾਲੂ ਰੱਖੋਗੇ, ਅਸੀਂ ਜਿੰਨੇ NRI ਹੈਗੇ ਆ ਯੂਕੇ ਦੇ ਵਿੱਚ, ਅਸੀਂ ਹੈਲਪ ਕਰਾਂਗੇ ਇਸ ਕੰਮ ਦੇ ਵਿੱਚ।
ਡਾਕਟਰ ਜਸਵਿੰਦਰ ਬਿਲਗਾ ਜੀ, ਅੱਜ ਦੇ ਕੈਂਪ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਜੀ ਬਹੁਤ ਬਹੁਤ ਪਹਿਲਾਂ ਤਾਂ ਵਧਾਈਆਂ ਦੇਣਾ ਚਾਹੁੰਦਾ ਵੀ ਜਿਹੜਾ ਬਿਲਗਾ ਜਨਰਲ ਚੈਰੀਟੇਬਲ ਹਸਪੀਟਲ 1999 ਦੇ ਵਿੱਚ ਨੀਂਹ ਪੱਥਰ ਰੱਖਿਆ ਸੀਗਾ, ਉਹਦੀ 25ਵੀਂ ਵਰ੍ਹੇਗੰਢ ਚੱਲ ਰਹੀ ਹੈ, ਜਿਹਨੂੰ ਅਸੀਂ ਸਿਲਵਰ ਜੁਬਲੀ ਕਹਿੰਦੇ ਹਾਂ।
ਉਹ ਹਸਪੀਟਲ ਜਿੱਦਾਂ ਲੋਕਾਂ ਨੂੰ ਉਮੀਦਾਂ ਸੀਗੀਆਂ, ਉਹਦੇ ਹਿਸਾਬ ਨਾਲ ਕਾਫੀ ਜਿਹੜੀ ਹੈਗੀ ਆ ਮਦਦ, ਮੈਡੀਕਲ ਏਡ ਮਿਲ ਰਹੀ ਹੈ। ਹੁਣ ਜਿਹੜਾ ਬਿਲਗਾ ਜਨਰਲ ਦੇ ਨਾਲ ਨਾਲ CMC Ludhiana ਦੀ ਜਿਹੜੀ ਟੀਮ ਹੈ, ਡਾਕਟਰ ਸਾਹਿਬ ਬੈਠੇ ਨੇ, ਸਾਰਾ ਦੇਖਭਾਲ ਇੰਚਾਰਜ ਇਹੋ ਹੀ ਨੇ। ਇਹਨਾਂ ਦੀ ਜਿਹੜੀ ਟੀਮ ਹੈ ਕਾਫੀ ਅੱਛੀ ਜਿਹੜੀ ਹੈਗੀ ਆ ਮੈਡੀਕਲ ਏਡ ਲੋਕਾਂ ਨੂੰ ਮਦਦ ਮਿਲਦੀ ਹੈ। ਔਰ ਆਹ ਜਿਹੜਾ ਕੈਂਪ ਵਾਲਾ ਕੰਮ ਕੀਤਾ, ਇਹ ਮੈਨੂੰ ਹੋਰ ਵੀ ਜ਼ਿਆਦਾ ਚੰਗਾ ਲੱਗਾ ਵੀ ਕੁਛ ਮਰੀਜ਼ ਇਹੋ ਜਿਹੇ ਹੁੰਦੇ ਆ, ਕੁਛ ਓਵਰ ਏਜ ਹੁੰਦੇ ਆ, ਬਜ਼ੁਰਗ ਹੁੰਦੇ ਆ ਜਾਂ ਕੋਈ ਬੱਚਾ ਹੁੰਦਾ, ਜਿਹੜੇ ਹਸਪੀਟਲ ਤੱਕ ਨਹੀਂ ਪਹੁੰਚ ਸਕਦੇ। ਗੁਰਦੁਆਰਾ ਸਾਹਿਬ ਜਿਹੜੀ ਜਗ੍ਹਾ, ਇਹ ਸਾਰੇ ਪਾਸਿਆਂ ਤੋਂ ਇੱਕੋ ਜਿਹੀ ਜਗ੍ਹਾ ਹੈਗੀ ਆ, ਤੁਰਨ ਫਿਰਨ ਨੂੰ ਬੰਦਿਆਂ ਨੂੰ ਘਰਾਂ ਦੇ ਕੋਲੋਂ ਆਉਣਾ ਬੜਾ ਚੰਗਾ ਲੱਗਦਾ, ਸੌਖਾ ਵੀ ਹੁੰਦਾ। ਸੋ ਜਿਹੜੇ ਵੀ ਮਰੀਜ਼ ਅੱਜ ਇੱਥੇ ਆਏ ਨੇ, ਜਿੱਦਾਂ ਪਤਾ ਲੱਗਾ ਵੀ 75 ਕੁ ਮਰੀਜ਼ ਆਏ ਨੇ, ਤੇ ਉਹਦੇ ਨਾਲ ਜਿਹੜਾ ਉਹਨਾਂ ਦਾ ਮੈਡੀਕਲ ਕੈਂਪ ਹੋਇਆ ਬੜਾ ਕਾਮਯਾਬ ਹੋਇਆ, ਨਾਲ ਨਾਲ ਦਵਾਈਆਂ ਵੀ ਦਿੱਤੀਆਂ ਗਈਆਂ। ਪਰ ਕਈ ਵਾਰੀ ਦੇਖੀਦਾ ਹੁੰਦਾ ਵੀ ਮੈਡੀਕਲ ਕੈਂਪ ਦਾ ਫਰੀ ਹੋਣਾ, ਦਵਾਈਆਂ ਮਿਲਦੀਆਂ ਨੇ, ਤੇ ਫਿਰ ਮਰੀਜ਼ ਸੋਚਦੇ ਹੁਣ ਦਵਾਈਆਂ ਲੈਣ ਕਿੱਥੇ ਜਾਈਏ। ਉਹ ਦਵਾਈਆਂ ਫਿਰ ਦਵਾਈਆਂ ਵਾਲੀ ਦੁਕਾਨ ਤੋਂ ਮਿਲਦੀਆਂ, ਉਹ ਫਿਰ ਪਤਾ ਨਹੀਂ ਕਿੱਦਾਂ ਹੁੰਦੀ ਹੈ। ਹੁਣ ਡਾਕਟਰ ਸਾਹਿਬ ਆਪਣੇ ਆਪ, ਮੈਂ ਪਿੱਛੇ ਦੇਖਦਾ ਸੀ, ਡੱਬਿਆਂ ਦੇ ਡੱਬੇ ਭਰ ਕੇ ਦਵਾਈਆਂ ਦੇ ਲਿਆਏ ਨੇ। ਸਭ ਤੋਂ ਜ਼ਿਆਦਾ ਫਾਇਦਾ ਜਿਹੜਾ ਇਹ ਹੈਗਾ ਵੀ ਜੇ ਤੁਸੀਂ ਕਿਸੇ ਨੂੰ ਕੋਈ ਬਿਮਾਰੀ ਦੱਸਣੀ ਤਾਂ ਨਾਲ ਦਵਾਈ ਵੀ ਦਿਓ, ਇਹ ਦੋਹਰਾ ਫਾਇਦਾ ਹੁੰਦਾ ਵੀ ਚੈੱਕਅਪ ਵੀ ਹੋ ਗਿਆ ਤੇ ਇਹ ਜਿਹੜਾ ਹੋ ਗਿਆ। ਤੇ ਹੁਣ ਮੈਂ ਡਾਕਟਰ ਸਾਹਿਬ ਨੂੰ ਇੱਕ ਬੇਨਤੀ ਇਹ ਜ਼ਰੂਰ ਕਰੂੰਗਾ ਵੀ ਆਪਾਂ ਜਿਹੜਾ 2 ਘੰਟੇ ਦਾ ਕੈਂਪ ਆ ਨਾ, ਜਿਹਨੂੰ 1 ਘੰਟਾ ਹੋਰ ਵਧਾ ਦਈਏ, ਕਿਉਂਕਿ ਬੰਦਾ ਫਿਰ ਬਾਉਂਡ ਹੁੰਦਾ ਵੀ ਮੈਂ ਮੈਡੀਕਲ ਕੈਂਪ 'ਤੇ ਜਾਣਾ ਆ। ਜੇ ਕੋਈ 2 ਘੰਟੇ 'ਚੋਂ 10 ਮਿੰਟ ਗਾਂਹ ਪਿੱਛੇ ਹੁੰਦਾ, 1 ਘੰਟਾ ਹੋਰ ਹੋ ਜਾਏ, ਮੈਂ ਕਿਹਾ ਇੰਨੇ ਕੁ ਨਾਲ ਸਾਨੂੰ ਬਹੁਤਾ ਨਹੀਂ ਪ੍ਰੈਸ਼ਰ ਪੈਣਾ, ਕਿਉਂਕਿ ਦਵਾਈਆਂ ਵੀ ਆਈਆਂ ਪਈਆਂ, ਡਾਕਟਰ ਵੀ ਆਏ ਬੈਠੇ ਨੇ। 1 ਘੰਟੇ 'ਚ ਹੋਰ ਮਰੀਜ਼ਾਂ ਨੂੰ ਜਿਹੜਾ, ਜੇ ਅਸੀਂ 2 ਘੰਟੇ 'ਚ 75 ਕੀਤੇ ਆ, ਤੇ ਮੈਨੂੰ ਅੰਦਾਜ਼ਾ ਹੈਗਾ ਵੀ 20-15 ਮਰੀਜ਼ਾਂ ਨੂੰ ਹੋਰ ਫਾਇਦਾ ਹੋ ਸਕਦਾ ਜੇ ਅਸੀਂ 1 ਘੰਟਾ ਹੋਰ ਕਰ ਦਈਏ। ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਸੁਰਿੰਦਰ ਜੀ, ਤੁਸੀਂ ਵੀ ਅੱਜ ਇਸ ਦੂਸਰੇ ਕੈਂਪ ਦੇ ਵਿੱਚ ਡਿਊਟੀ ਦਿੱਤੀ ਆ, ਕੀ ਮਹਿਸੂਸ ਕਰਦੇ ਆ?
ਸਭ ਤੋਂ ਪਹਿਲਾਂ ਮੈਂ ਆਪਣੇ NRI ਵੀਰਾਂ ਦਾ ਔਰ ਡਾਕਟਰ ਅਨੁਪਮ ਜੀ ਔਰ ਇਹਨਾਂ ਦੇ ਸਟਾਫ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜੀਆਂ ਸਾਡੇ ਬਿਲਗਾ ਨਗਰ ਦੇ ਲੋਕਾਂ ਲਈ ਇਹ ਸਹੂਲਤ ਪ੍ਰੋਵਾਈਡ ਕਰਾਈ ਆ। ਪਿਛਲੇ ਐਤਵਾਰ ਜਿਵੇਂ ਕਿ ਇਹਨਾਂ ਨੇ 56 ਪੇਸ਼ੈਂਟ ਜਿਹੜੇ ਸੀ ਉਹਨਾਂ ਨੂੰ ਚੈੱਕਅਪ ਕੀਤਾ ਸੀ, ਇਸ ਐਤਵਾਰ 75, ਜਿੱਦਾਂ ਇਹਨਾਂ ਨੇ ਡਾਕਟਰ ਸਾਹਿਬ ਨੇ ਦੱਸਿਆ ਕਿ ਬਈ ਇਸੇ ਤਰ੍ਹਾਂ ਹੀ ਇਹ ਜਿਹੜਾ ਕੈਂਪ 3 ਮਹੀਨੇ ਲਗਾਤਾਰ ਹਰ ਐਤਵਾਰ ਨੂੰ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਬਿਲਗਾ ਵਿਖੇ ਲੱਗੇਗਾ। ਸਾਰੇ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਲੈਣ ਲਈ ਤੁਸੀਂ ਸਮੇਂ ਸਿਰ ਪਹੁੰਚੋ, ਕਿਉਂਕਿ 10 ਵਜੇ ਤੋਂ ਲਾ ਕੇ 12 ਵਜੇ ਤੱਕ ਦਾ ਇਹ ਜਿਹੜਾ ਕੈਂਪ ਹੈ ਇਹ ਲੱਗਦਾ। ਤੋ ਇਹ ਠੀਕ ਹੈ ਕਿ ਜਿਹੜਾ ਲੇਟ ਫੇਟ ਆਇਆ ਉਹਨੂੰ ਵੀ ਅਸੀਂ ਉਹਦੇ ਨਾਲ ਕੋਆਪਰੇਟ ਕਰਦੇ ਹਾਂ ਵੈਸੇ ਤਾਂ, ਪਰ ਬੇਨਤੀ ਕਰਾਂਗੇ ਕਿ ਟਾਈਮ ਜਿਹੜਾ ਉਹਨੂੰ ਜ਼ਰੂਰ ਧਿਆਨ 'ਚ ਰੱਖ ਕੇ ਹਰ ਐਤਵਾਰ ਜਿਹੜਾ ਇਹ ਕੈਂਪ 10 ਤੋਂ 12 ਵਜੇ ਤਾਈਂ ਜਿਹੜਾ ਲੱਗਣਾ ਹੈ, ਉਹਦੇ ਟਾਈਮ ਦੇ ਵਿੱਚ ਵਿੱਚ ਜ਼ਰੂਰ ਪਹੁੰਚੋ ਔਰ ਇਸ ਕੈਂਪ ਦਾ ਸਾਰੇ ਇਲਾਕਾ ਨਿਵਾਸੀ ਫਾਇਦਾ ਲਓ। ਜਿੱਦਾਂ ਡਾਕਟਰ ਸਾਹਿਬਾਂ ਨੇ ਸਲਾਹ ਦਿੱਤੀ ਆ, ਉਹਦਾ ਆਪਣੇ ਜੀਵਨ ਵਿੱਚ ਉਹਨੂੰ ਸਮਝ ਕੇ ਚੱਲੋ। ਸੋ ਸਾਰਿਆਂ ਦਾ ਦੁਬਾਰਾ ਫੇਰ NRI ਵੀਰਾਂ ਦਾ ਔਰ ਡਾਕਟਰ ਸਾਹਿਬ ਦੀ ਟੀਮ ਦਾ ਔਰ ਖਾਸ ਤੌਰ ਤੇ BilgaNews Online ਦਾ ਔਰ ਜੌਲ ਸਾਹਿਬ ਪੱਤਰਕਾਰ ਖੜੇ, ਵਿਜੇ ਜੀ ਉਹ ਵੀ ਪੱਤਰਕਾਰ, ਇਹ ਜਿਹੜਾ ਇਸ ਪ੍ਰੋਗਰਾਮ ਨੂੰ ਲੋਕਾਂ ਤੱਕ ਲਿਜਾਂਦੇ ਆ, ਉਹਨਾਂ ਦਾ ਤਹਿ ਦਿਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਜੋ ਵੀ BilgaNews Online ਦੇਖਦੇ ਨੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ, ਉਹਨਾਂ ਦਾ ਵੀ ਧੰਨਵਾਦ ਹੈ। ਉਹ ਇਹ ਟੱਚ ਰਹਿੰਦੇ ਬਿਲਗੇ ਦੇ ਨਾਲ, ਬਿਲਗੇ ਦੇ ਏਰੀਏ ਨਾਲ। ਦੂਜਾ ਰਜਿੰਦਰ ਸਿੰਘ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਪਰ ਉਪਕਾਰ ਦੇ ਨਾਲ ਆਪਣੀ ਬੀਬੀ ਕਸ਼ਮੀਰ ਕੌਰ, ਜੋ ਕਿ ਡਾਕਟਰ ਉਹਨਾਂ ਦੀ ਵਾਈਫ ਹੈ, ਉਹ ਸਪਾਂਸਰ ਕਰ ਰਹੇ ਨੇ ਕੈਂਪ ਨੂੰ, ਤੇ ਜੋ ਕਿ ਬਹੁਤ ਆਲਾ ਵਧੀਆ ਕਦਮ ਹੈ, ਅੱਛਾ ਕਦਮ ਹੈ। ਪਰ ਹਸਪੀਟਲ ਨੂੰ ਬਣੇ ਤਾਂ ਬਹੁਤ ਸਾਲ ਹੋ ਗਏ, ਹੁਣ 25 ਸਾਲ ਹੋਣੇ, ਜਿਵੇਂ ਡਾਕਟਰ ਨੇ ਕਿਹਾ 25 ਸਾਲ ਹੋ ਚੱਲੇ ਆ, ਲੋਕਾਂ ਨੂੰ ਤਾਂ ਪਤਾ ਆਲਰੇਡੀ ਹਸਪੀਟਲ ਦਾ। ਇਹ ਜੋ ਕੈਂਪ ਇੱਥੇ ਲੱਗ ਰਿਹਾ ਆ, ਫ੍ਰੀ ਇਲਾਜ ਹੋ ਰਿਹਾ, ਕਿਉਂ ਨਾ ਹਸਪੀਟਲ ਦੇ ਵਿੱਚ ਵੀ ਹੋਇਆ ਜਾਵੇ? ਜਾਂ ਹਸਪੀਟਲ ਵਾਲੇ ਇਸ ਵੇਲੇ ਡਾਕਟਰ ਸਾਰੀ ਮੈਨੇਜਮੈਂਟ ਬੈਠੀ ਆ, ਤੇ ਉਹਦੀ ਪ੍ਰਾਈਸ, ਕਿਉਂਕਿ ਸਾਨੂੰ ਕੰਪਲੇਂਟ ਆ ਰਹੀ ਆ, ਪ੍ਰਾਈਸ ਬਹੁਤ ਚਾਰਜ ਕਰਦੇ ਆ, ਹੈਵੀ ਪ੍ਰਾਈਸਿਸ ਆ, ਉਹਦੇ ਪਾਸੇ ਵੀ ਦੇਖਣ। ਜਿਹੜੇ ਅਸੀਂ ਆਸਾਂ ਮੁਰਾਦਾਂ ਲੈ ਕੇ ਹਸਪੀਟਲ ਬਣਾਇਆ ਸੀ, ਉਹ ਮੈਂ ਕਹਿੰਦਾ ਉਹ ਨਹੀਂ ਉਤਰਿਆ ਉਸ ਥਾਂ ਤੇ। ਕਈਆਂ ਦੇ ਉੱਤੇ ਆਪਣਾ ਆਪਣਾ ਖਿਆਲ ਹੁੰਦਾ, ਮੇਰਾ ਕਹਿੰਦਾ ਨਹੀਂ ਉਤਰਿਆ ਉਸ ਥਾਂ ਤੇ। ਪਰ ਹਜੇ ਵੀ ਕੋਈ ਕਹਿੰਦੇ ਦਿਲ ਬੇਲਾਂ ਡੁੱਲਾਂ ਦਾ ਫਰਕ ਨਹੀਂ ਪਿਆ, ਹਸਪੀਟਲ ਹੈਗਾ, ਫੈਸਿਲਿਟੀ ਹੈਗੀ ਆਪਣੇ ਏਰੀਏ ਵਿੱਚ, 40 ਪਿੰਡਾਂ ਦੇ ਵਿੱਚ ਫੈਸਿਲਿਟੀ ਹੈਗੀ ਆ। ਪਰ ਉਪਕਾਰ NRI ਸਾਰਿਆਂ ਨੇ ਕੀਤਾ ਆ, ਅਜੇ ਵੀ ਕਰ ਰਹੇ ਨੇ। ਪਰ ਇਹਨਾਂ ਨੂੰ ਹਸਪੀਟਲ ਵਾਲਿਆਂ ਨੂੰ ਚਾਹੀਦਾ ਇਹਨਾਂ ਦੀਆਂ ਪ੍ਰਾਈਸਾਂ ਘਟਾਉਣ ਤੇ ਵੱਧ ਤੋਂ ਵੱਧ ਅੱਛਾ ਇਲਾਜ ਜੋ ਵੀ ਕਰਨ, ਨਾ ਕਿ ਇੱਥੋਂ ਪੇਸ਼ੈਂਟ ਇਕੱਠੇ ਕਰਕੇ ਲੁਧਿਆਣੇ ਲੈ ਕੇ ਜਾਣ, ਇੱਥੇ ਇਲਾਜ ਹੋਣਾ ਚਾਹੀਦਾ ਬਿਲਗੇ ਦੇ ਵਿੱਚ। ਸਾਡਾ ਇਹ ਟੀਚਾ ਸੀ ਜਿਸ ਵੇਲੇ ਅਸੀਂ ਹਸਪੀਟਲ ਬਣਾਇਆ ਸੀਗਾ ਵੀ ਇੱਥੇ ਇਲਾਜ ਹੋਣਗੇ, ਨਾ ਕਿ ਇੱਥੋਂ ਦੋ ਚਾਰ ਟੀਕੇ ਲਾ ਕੇ ਲੁਧਿਆਣੇ ਲਿਆ ਜਾਵੇ। ਪਰ ਇਹ ਤੋਂ ਵਧੀਆ ਤਰੀਕਾ ਇਹ ਹੀ ਹੋ ਸਕਦਾ, ਜਿਵੇਂ ਕਿ ਡਾਕਟਰ ਸਾਹਿਬ ਹੀ ਹੁਣ ਰਿਟਾਇਰ ਹੋਏ ਆ, ਮੈਂ ਤਾਂ ਕਹੂੰਗਾ ਡਾਕਟਰ ਸਾਹਿਬ ਆਪ ਹਸਪੀਟਲ ਟੇਕ ਓਵਰ ਕਰਨ ਤੇ ਇਲਾਜ ਕਰਨ ਇੱਥੇ। ਤੇ ਬੀਬੀ ਕਸ਼ਮੀਰ ਕੌਰ ਜੋ ਕਿ ਤਨੋਂ ਮਨੋਂ ਧਨੋਂ ਬਹੁਤ ਸੇਵਾ ਕਰਦੀ ਆ, ਬਾਕੀ ਅਸੀਂ ਨਾਲ ਡਾਕਟਰ ਅੱਗੇ ਨਾਲ ਆ। ਤੇ ਹੁਣ ਇਹਨਾਂ ਨੂੰ 1 ਰੁਪਈਏ ਵੀ ਦਿੱਤਾ ਆ ਸੋ ਹਸਪੀਟਲ ਹੁਣ ਦਿਖਾ ਖੋਲ ਕੇ ਦਿਖਾਣ ਵੀ, ਗਾਂਹ ਮਸ਼ੀਨਾਂ ਵੀ ਲਿਆਉਣ। ਕਈਆਂ ਨੇ ਮੇਰੀਆਂ ਗੱਲਾਂ ਨਹੀਂ ਲਾਈਕ ਕਰਨੀਆਂ, ਮੈਂ ਉਹਨਾਂ ਤੋਂ ਮਾਫੀ ਮੰਗਦਾ ਹਾਂ, ਪਰ ਮੈਂ ਤਾਂ ਗੁਰੂ ਅਰਜਨ ਦੇਵ ਗੁਰਦੁਆਰੇ ਵਿੱਚ ਕਹਿ ਰਿਹਾ, ਸੱਚ ਬੋਲ ਰਿਹਾ। ਜੇ ਬਹੁਤ ਵਧੀਆ ਇਹਨਾਂ ਨੇ ਕੈਂਪ ਲਾਇਆ ਆ, ਲੋਕਾਂ ਨੂੰ ਪਤਾ ਲੱਗ ਰਿਹਾ। ਪਰ 25 ਸਾਲ ਤੋਂ ਹਸਪੀਟਲ ਬਣ ਹੋ ਚੱਲੇ, 25 ਸਾਲ ਹਸਪੀਟਲ ਬਣੇ ਨੂੰ। ਇਸ ਕਰਕੇ ਵੱਧ ਘੱਟ ਲਫ਼ਜ਼ ਹੋਇਆ ਤਾਂ ਮਾਫ ਕਰਨਾ।
ਇਹ ਬਿਲਗਾ ਜੀ, ਗੱਲ ਸੁਣੋ।
ਹਾਂਜੀ, ਕਰੋ।
ਇੱਕ ਸਵਾਲ ਆ ਤੁਹਾਨੂੰ।
ਹਾਂ।
ਬਈ ਮਾਇਆ ਦੀ ਬਹੁਤ ਲੋੜ ਆ।
ਹਾਂ।
ਇਸ ਕੰਮ ਚਲਾਉਣ ਨੂੰ।
ਹਾਂ।
ਤੇ ਇਹਦੇ ਬਾਰੇ ਦੱਸੋ ਬਈ ਮਾਇਆ ਜਿਹੜੀ ਆ ਉਹ ਕਿੱਦਾਂ ਤੇ ਕਿਵੇਂ ਆਵੇ?
ਮਾਇਆ, ਜਿਸ ਵੇਲੇ ਮਾਇਆ ਅਸੀਂ ਇਕੱਠੀ ਕਰਦੇ ਸੀਗੇ, ਸਾਡੇ ਕੋਲ ਟੀਚੇ ਸੀਗੇ, ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਲੋਕੀ ਪੈਸੇ ਦਿੰਦੇ ਸੀ ਉਸ ਵੇਲੇ। ਹੁਣ ਲੋਕੀ ਇੰਨੇ ਕਮਲੇ ਨਹੀਂ ਹੈਗੇ, ਜਾਣੀ ਕਿ ਇੱਥੇ NRI ਇੰਨੇ ਕਮਲੇ ਨਹੀਂ ਵੀ ਉਹ ਮਾਇਆ ਦਿੰਦੇ ਆਲਰੇਡੀ, ਜਿਹਨਾਂ ਦੇਣੀ ਉਹ ਤਾਂ ਆਲਰੇਡੀ ਉੱਥੇ ਦੇ ਦਿੰਦੇ ਜਾ ਕੇ, ਮਾਇਆ ਹੋਰ ਪਾਸੇ ਵੀ ਦਿੰਦੇ ਆ। ਮਾਇਆ ਤਾਂ ਚਾਹੀਦੀ ਚਾਹੀਦੀ।
ਇਹ CMC ਬਹੁਤ ਵੱਡੀ ਇੰਸਟੀਚਿਊਟ ਹੈ ਨਾ, ਬਹੁਤ ਵੱਡੀ ਆ ਇੰਸਟੀਚਿਊਟ, ਪੈਸਾ ਇਹਨਾਂ ਕੋਲ ਆਲਰੇਡੀ ਬਹੁਤ ਜ਼ਿਆਦਾ ਆ। ਅਸੀਂ ਇਹਨੂੰ
ਉਹਨਾਂ ਦੇ ਪੈਸੇ ਦੀ ਗੱਲ ਛੱਡੀਏ, ਆਪਾਂ ਕੀ ਦਿੰਦੇ, ਉੱਤੇ ਗੱਲ ਆਈਏ।
ਅਸੀਂ ਉਹੀ ਦੱਸਾਂ, ਜਿਹਨੇ 10 ਨੌਂ ਦੀ ਕਿਰਤ ਕਰਨੀ ਆ, ਉਹ ਤਾਂ ਦੇਣੀ ਹੀ ਦੇਣੀ। ਜਿੱਤੇ ਇਹ ਨਹੀਂ ਹੋਣੀ ਸਭ ਕੁਝ ਦਿਖਾ ਕੇ ਹਲੇ ਕਰਦੇ ਆ, ਗੁਪਤਦਾਨ ਵੀ ਚੱਲਦਾ ਹੁੰਦਾ। ਮਾਇਆ ਤੋਂ ਜ਼ਿਆਦਾ ਪੇਸ਼ੈਂਟਾਂ ਦੀ ਲੋੜ ਆ, ਮੈਂ ਕਹਿੰਦਾ ਮਾਇਆ ਦੀ ਲੋੜ ਨਹੀਂ ਉੱਥੇ, ਬਹੁਤ ਪੇਸ਼ੈਂਟਾਂ ਦੀ ਲੋੜ ਹੈ, ਵੱਧ ਤੋਂ ਵੱਧ ਹਸਪੀਟਲ ਚੱਲੇ।
ਠੀਕ ਹੈ।
ਉਹਦੀਆਂ ਪ੍ਰਾਈਸਾਂ ਕੱਟ ਡਾਊਨ ਕਰੋ। ਇੱਥੇ ਤਾਂ 20, 50 ਰੁਪਇਆਂ ਚ ਲੋਕੀ ਲੈ ਲੈਂਦੇ, ਦਵਾ ਲੈਂਦੇ, ਨੂਰਮਹਿਲ ਤੋਂ ਲੈ ਲੈਂਦੇ ਆ। ਇੱਥੇ ਤਾਂ ਇੱਕਦਮ ਜਾਂ ਕਹਿੰਦੇ ਟੈਸਟ ਕਰੋ, ਆਹ ਟੈਸਟ ਕਰੋ, ਟੈਸਟਾਂ ਦੀ ਕਈ ਵਾਰ ਲੋੜ ਹੀ ਨਹੀਂ ਹੁੰਦੀ, ਮੈਂ ਦੇਖਿਆ ਕਈ ਵਾਰੀ।
ਠੀਕ ਹੈ।
ਇਸ ਕਰਕੇ ਵੱਧ ਘੱਟ ਲਫ਼ਜ਼ ਮਾਫੀ ਮੰਗਦਾ ਆ। ਇੰਨੇ ਮੇਰਾ ਕਹਿਣਾ ਸੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। Thank you.
ਹਾਂਜੀ ਸ਼ੇਰਗਿੱਲ ਜੀ, ਤੁਸੀਂ ਵੀ ਹਸਪਤਾਲ ਨਾਲ ਬਹੁਤ ਸਮੇਂ ਤੋਂ ਜੁੜੇ ਹੋ, ਕੀ ਕਹਿਣਾ ਚਾਹੁੰਦੇ ਆ? ਤਰਲੋਚਨ ਸਿੰਘ ਹੁਣੀ ਕਈ ਸਵਾਲ ਖੜੇ ਕਰ ਗਏ।
ਬਿਲਗਾ ਨਿਵਾਸੀ ਸਾਰੇ, ਤੁਹਾਡੇ ਆਨਲਾਈਨ ਚੈਨਲ ਜਿੰਨੇ ਵੀ ਇਹਨੂੰ ਵਾਚ ਕਰਦੇ ਆ, ਸਾਰਿਆਂ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨੇ ਇਨਫੋਰਮੇਸ਼ਨ ਸਾਂਝੀ ਹੁੰਦੀ ਆ। ਹੁਣ ਤਰਲੋਚਨ ਸਿੰਘ ਹੁਣੀ ਕੋਈ ਸਵਾਲ ਕੀਤੇ, ਕਿਉਂਕਿ ਮੈਂ ਵੀ ਇਹਦੇ ਨਾਲ ਇਨਵੋਲਵ ਆ, ਉਹਦੇ ਕੁਛ ਜਵਾਬ ਜ਼ਰੂਰੀ ਆ।
ਜੀ।
ਪਹਿਲੀ ਗੱਲ ਤਾਂ ਆਹ ਜਿਹੜੇ ਕੈਂਪ ਆ, ਇਹ ਵੀ ਸਪਾਂਸਰ ਕੀਤੇ ਜਾਂਦੇ ਆ।
ਠੀਕ ਹੈ।
ਕਿਹੜੇ ਕੀਤੇ ਆ? ਜੇ ਤਰਲੋਚਨ ਸਿੰਘ ਹੁਣੀ ਕੋਈ ਸਪਾਂਸਰ ਕਰਨਾ ਹੋਵੇ ਤਾਂ ਉਹ ਕਰ ਸਕਦੇ ਆ।
ਕਰ ਸਕਦੇ ਆ।
ਜੇ ਇਹ ਕਹੋ ਵੀ ਤਹ ਮਾਇਆ ਦਿੱਤੀ ਸੀ, ਉਸ ਵੇਲੇ ਖਰਚੀ ਗਈ ਸੀ।
ਠੀਕ ਹੈ।
ਜਿਹੜਾ ਕਹਿਣਾ ਵੀ ਜੇ ਇਹ ਕਿਹਾ ਕਿ ਇੱਕ ਚੀਜ਼ ਮੇਰਾ ਖਿਆਲ ਤਰਲੋਚਨ ਸਿੰਘ ਹੁਣੀ ਮਿਸ ਕਰਦੇ ਆ, ਉਹ ਕਿਉਂਕਿ ਮੇਰਾ ਇਹ ਨਾਲ ਇਕੱਲਾ ਇਹਦੇ ਨਾਲ ਵਾਹ ਨਹੀਂ, ਮੇਰਾ ਮੁਕੰਦਪੁਰ ਕਾਲਜ ਨਾਲ ਵੀ ਵਾਹ ਆ।
ਜੀ। ਜੀ।
ਉਹ ਵੀ ਅਸੀਂ ਯੂਨੀਵਰਸਿਟੀ ਨੂੰ ਦਿੱਤਾ, ਯੂਨੀਵਰਸਿਟੀ ਨੇ ਮੈਨੇਜਮੈਂਟ ਕਰਨੀ ਆ, ਉਹਨੂੰ ਰਨ ਕਰਨਾ। ਇਸੇ ਹੀ ਤਰ੍ਹਾਂ CMC ਨੇ ਦੀ ਮੈਨੇਜਮੈਂਟ ਕਰਨੀ ਆ। ਇਹ ਕਹਿੰਦੇ ਵੀ ਉਹਨਾਂ ਕੋਲ ਬਹੁਤ ਪੈਸਾ ਆ।
ਸਾਡੇ ਲਈ ਨਹੀਂ ਉਹ।
ਉਹ ਸਾਡੇ ਲਈ ਨਹੀਂ ਹੈ। ਉਹਨਾਂ ਨੇ ਜਿੱਥੇ ਉਹ ਮੁਨਾਸਬ ਸਮਝੂਗੇ ਉਹ ਖਰਚੂਗੇ। ਜਿੱਦਾਂ ਹੁਣ ਤਰਲੋਚਨ ਸਿੰਘ ਹੁਣੀ ਬੋਲ ਕੇ ਗਏ ਆ, ਇਹਨਾਂ ਦੇ ਆਪਣੇ ਪੈਸੇ ਆ, ਇਹਨਾਂ ਨੂੰ ਪੁੱਛੋ ਵੀ ਪਿਛਲੇ 15 ਸਾਲਾਂ 'ਚ ਨਹੀਂ ਕਿੰਨੇ ਪੈਸੇ ਦਿੱਤੇ ਆ।
ਜੀ।
ਮੈਂ ਇਹ ਕੁਐਸਚਨ ਕਰਦਾ ਆ, ਪਹਿਲਾਂ ਦਿੱਤੇ ਸੀ ਬਣਾਉਣੇ, ਬਿਲਡਿੰਗ ਬਣਾ ਕੇ ਹਸਪੀਟਲ ਨਹੀਂ ਬਣ ਜਾਂਦਾ।
ਜੀ।
ਉਹਨੂੰ ਰਨ ਕਰਨਾ। ਹੁਣ ਅਸੀਂ ਹਾਲੇ ਵੀ ਕਹਿੰਦੇ ਵੀ ਜੀ ਇਹਨੂੰ ਫ੍ਰੀ ਕਰੀਏ, ਫ੍ਰੀ ਤਾਂ ਫ੍ਰੀ ਕੈਂਪ ਲਗਾ, ਇਹਨੂੰ ਸਪਾਂਸਰ ਕਰ ਲੈਣ। ਮਹੀਨੇ ਭਰ ਲਈ 4 ਮਹੀਨੇ ਚਾਰ ਕੈਂਪ ਸਪਾਂਸਰ ਕਰ ਲੈਣ, ਪੰਜ ਕਰ ਲੈਣ, ਇਹ ਕੀ ਰੌਲਾ? ਲੇਕਿਨ ਇਹ ਹੀ ਕਹੋ ਬਈ ਜੀ ਪੈਸਾ ਉਹਨਾਂ ਕੋਲ ਬਹੁਤ ਆ। ਇਹਨਾਂ ਨੇ ਇਹ ਲਫ਼ਜ਼ ਵਰਤਿਆ, ਮੈਨੂੰ ਕੋਈ ਝਿਜਕ ਨਹੀਂ ਕਹਿਣ 'ਚ। ਇਹ ਕਹਿੰਦੇ ਮੈਨੂੰ ਸਭ ਕੁਝ ਪਤਾ। ਆਪਣੇ ਪ੍ਰੋਫੈਸ਼ਨ ਦਾ ਪਤਾ ਹੋ ਸਕਦਾ, ਡਾਕਟਰ ਦਾ ਕਿੱਦਾਂ ਪਤਾ ਹੋ ਸਕਦਾ?
ਬਿਲਕੁਲ।
ਇਸ ਕਰਕੇ ਮੈਂ ਇਹ ਅਰਜ਼ ਕਰਦਾ ਕਿ ਜਿਹੜਾ ਠੀਕ ਹੈ ਹਸਪੀਟਲ ਹੈ, ਉਹ ਇੰਨੇ ਚਿਰ ਤੋਂ ਚੱਲਦਾ, ਗਾਹਾਂ ਵੀ ਚਲਾਉਣਾ ਤੇ ਜਿੰਨੀ ਵੀ ਉਹ 'ਚ ਸਾਰੇ ਦੀ ਮਾਇਆ ਦੀ ਜਦੋਂ ਗੱਲ ਕੀਤੀ ਆ, ਮਾਇਆ ਦੀ ਲੋੜ ਆ, ਜਿੰਨੀ ਕੋਈ ਕਰ ਸਕਦਾ, ਇਹ ਗਾਹਾਂ ਵੀ ਲੋੜ ਆ। ਜੇ ਕਹੋ ਵੀ CMC ਕੋਲੋਂ ਲਿਆ ਕੇ ਪੈਸੇ ਖਰਚੇ ਤਾਂ CMC ਜਿੱਥੇ ਮਰਜ਼ੀ ਖਰਚ ਲੂਗਾ।
ਜਿਹਦਾ ਤੁਹਾਡੇ ਪੈਸੇ ਆ, ਤੁਸੀਂ ਜਿੱਥੇ ਮਰਜ਼ੀ ਖਰਚੋ, ਤਾਂ CMC ਦੀ ਵੀ ਆਪਣੀ ਮਰਜ਼ੀ ਹੈ ਇੱਥੇ ਖਰਚੋ। ਤੁਸੀਂ CMC ਨੂੰ ਗਾਈਡ ਨਹੀਂ ਕਰ ਸਕਦੇ ਵੀ ਇੱਥੇ ਖਰਚੋ। ਮੈਂ ਇੰਨਾ ਕਹਿੰਦਾ, ਸਾਰਿਆਂ ਦਾ ਧੰਨਵਾਦ ਕਰਦਾ। Thank you very much.
ਹਾਂਜੀ।
ਹਾਂਜੀ।
ਢਿੱਲੋਂ ਸਾਹਿਬ, ਕੁਝ ਕਹਿਣਾ ਚਾਹੁੰਦੇ ਤੁਸੀਂ?
ਮੈਂ ਸਿਰਫ ਇਹ ਕਹਿਣਾ ਚਾਹੁੰਦਾ ਸੀ ਵੀ ਆਹ ਜਿਹੜਾ ਕੈਂਪ ਆ, ਅਸੀਂ ਸਟਾਰਟ ਕੀਤਾ ਹੈਗਾ ਆ, ਮਤਲਬ free camp, totally free medicine, free checkup, free facility, free। ਉਹ ਤੋਂ ਬਾਅਦ ਆਪਣੇ ਹਸਪਤਾਲ ਜਾ ਕੇ ਵੀ ਚੈੱਕਅਪ ਹੋ ਸਕਦਾ ਜਿਹੜਾ ਬੰਦਾ ਸੀਰੀਅਸ ਆ। ਇਹ ਕੈਂਪ ਹੁਣ ਅਸੀਂ ਪੰਜਾਂ ਛੇਆਂ ਨੇ ਰਲ ਕੇ 3 ਮਹੀਨਿਆਂ ਲਈ ਸਪਾਂਸਰ ਕੀਤਾ।
ਠੀਕ ਹੈ।
ਠੀਕ ਹੈ। ਹੁਣ ਇਹਦੇ ਵਿੱਚ ਹੋਰ ਸਪਾਂਸਰ, ਜਿੱਦਾਂ ਭਾਜੀ ਹੁਣੀ ਕਿਹਾ, ਹੋਰ ਜਿਹੜਾ ਮਰਜ਼ੀ ਮੂਹਰੇ ਅੱਗੇ ਆ ਜਾਏ, ਇਸ ਕੈਂਪ ਨੂੰ ਸਪਾਂਸਰ ਕਰੀ ਜਾਓ, ਆਪਾਂ 12 ਮਹੀਨੇ 30 ਦਿਨ ਕਰਾਂਗੇ।
ਕਰ ਲਓ।
ਠੀਕ ਨਹੀਂ? ਇਹ ਪਰ ਪੈਸੇ ਨਾਲ ਚੱਲਣਾ ਇਹ ਹਰ ਨਾ। ਔਰ ਅਸੀਂ ਗਾਂਹ ਦਿਨੋਂ ਦਿਨ ਅਸੀਂ ਯੰਗਸਟਰ ਵੀ ਲਿਆ ਰਹੇ 40-50 ਸਾਲ ਦੇ ਨਾਲ ਕਮੇਟੀ ਦੇ ਵਿੱਚ, ਜਿਹੜੇ ਕਿ ਇਸ ਹਸਪਤਾਲ ਨੂੰ ਬੜੀ ਗਾਂਹ ਵਧੂ ਚਲਾਈ ਚੱਲਣ। ਠੀਕ ਨਹੀਂ? ਹੁਣ ਮੈਂ 82, ਇਹ ਭਾਜੀ ਹੁਣੀ 85, 86, ਡਾਕਟਰ ਹੁਣੀ 70 ਪਲੱਸ, ਰਾਈਟ? ਤਾਂ ਇੱਧਰ ਬਾਕੀ ਹੋਰ ਸੱਜਣ ਵੀ ਇੱਦਾਂ ਹੀ ਆ, ਕਿਉਂਕਿ ਸਾਡਾ ਇੱਕ ਟਾਈਮ ਆ ਜਾਣਾ ਜਦੋਂ ਅਸੀਂ ਰਿਟਾਇਰ ਹੋ ਜਾਣਾ ਤੇ ਸਾਨੂੰ ਜਿਹੜੀ ਨਿਊ ਜਨਰੇਸ਼ਨ ਆ ਉਹ ਆਊਗੀ, ਉਹ ਵੀ ਨਾਲ ਕੰਮ ਕਰੂਗੀ। ਤੇ ਤਰਲੋਚਨ ਸਿੰਘ ਵੀ ਸਾਡੇ ਨਾਲ ਵੀ ਯੰਗ ਆ, ਇਹ ਵੀ ਇਹ 'ਚ ਫੈਸਿਲਿਟੀ 'ਚ ਹਿੱਸਾ ਲੈ ਸਕਦੇ ਆ ਸਾਰਾ ਹੀ।
ਤੁਹਾਡਾ ਕਹਿਣ ਦਾ ਮਤਲਬ ਵੀ ਤਰਲੋਚਨ ਸਿੰਘ ਜੀ ਮੋਹਰੇ ਆਓ।
ਬਿਲਕੁਲ ਜੀ।
ਹਾਂ, ਆਏ ਆ।
ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸਾਨੂੰ ਕੋਈ ਇਤਰਾਜ਼ ਨਹੀਂ। ਅੱਗੇ ਇਹ ਪਹਿਲਾਂ ਵੀ ਮੋਹਰੇ ਰਹੇ ਆ।
ਫਿਰ ਮਾਇਆ ਲੈ ਕੇ ਆਓ ਜਿੱਥੋਂ ਲਿਆਉਣੀ ਹੈ ਤੇ ਫਿਰ ਦੇਖੋ ਮੈਂ ਕਿੱਦਾਂ ਹੈ।
ਤੇ ਇਹਨਾਂ ਕੋਲ ਆਰਟ ਹੈਗਾ ਮਾਇਆ ਇਕੱਠਾ ਕਰਨ ਦਾ।
ਲੋਕ ਕਹਿੰਦੇ ਆ ਵੀ ਫਰੀ ਦਿਓ।
ਹਾਂ, ਆਪਾਂ ਫਰੀ ਦੇਵਾਂਗੇ। ਹਾਂ, ਪਰ ਇਕੱਠੇ ਕਰਨ।
ਵਿਚਾਲੇ ਮਾੜਾ ਜਿਹਾ ਇੱਕ ਵਾਰੀ ਆ ਕੇ।
ਹੋ ਹੀ ਨਹੀਂ ਸਕਦਾ।
ਡਾਕਟਰ ਸਾਹਿਬ, ਇਹ ਗੱਲ ਆਈ ਆ ਵੀ ਫਰੀ ਦੀ, ਤੇ ਤੁਸੀਂ ਇੰਗਲੈਂਡ ਵਿੱਚ ਜਿਹੜੀਆਂ ਮੈਡੀਕਲ ਸੇਵਾਵਾਂ ਦੇ ਚੁੱਕੇ ਆ, ਤੇ ਮੈਡੀਕਲ ਦੇ ਵਿੱਚ ਕਿੰਨਾ ਕੁ ਫਰੀ ਕੀਤਾ ਜਾ ਸਕਦਾ, ਇਹਦੇ ਬਾਰੇ ਦੱਸਿਓ।
ਤੁਸੀਂ ਕੰਸੈਸ਼ਨ ਕਰ ਸਕਦੇ ਆ।
ਜੀ।
ਰਾਈਟ, ਇੰਗਲੈਂਡ ਵਿੱਚ ਫਰੀ ਨਹੀਂ ਹੈਗੀ। ਫਿਰ NRI ਨੂੰ ਪਤਾ ਨਹੀਂ, ਟੈਕਸ ਪੇ ਕਰਦੇ ਆ।
ਜੀ।
ਰਾਈਟ, ਟੈਕਸ ਪੇ ਕਰਦੇ, ਸਾਰੇ ਟੈਕਸ ਪੇ ਕਰ ਤਾਂ ਰਨ ਹੁੰਦੀ ਆ। ਉੱਥੇ ਹਾਲ ਸਾਨੂੰ ਅਪਾਇੰਟਮੈਂਟ ਨਹੀਂ ਮਿਲਦੀ ਉੱਥੇ ਇੰਗਲੈਂਡ ਵਿੱਚ।
ਜੀ।
ਡਾਕਟਰਾਂ ਦੇ, GPਆਂ ਦੇ, ਐਕਸਰੇ ਅਪਾਇੰਟਮੈਂਟ ਮਿਲਦੇ, ਰਾਈਟ? ਸੋ ਇਹ ਕਿਹੜੀ ਚੀਜ਼ ਆ, ਕਿਹੜੀ ਨੌਲੇਜ ਲਿਆਂਦੀ ਆ, ਮਸ਼ੀਨਰੀ ਲਿਆਂਦੀ ਆ, ਇਹ ਚਲਾਉਣ ਦੇ ਲੱਗਦੇ ਪੈਸੇ।
ਠੀਕ ਹੈ।
ਰਾਈਟ? ਜਿਹੜੀ CMC is a charity ਆ, ਉਹ ਵੀ ਚੈਰਿਟੀ ਰਜਿਸਟਰਡ ਆ, ਰਨ ਬਾਈ ਬੋਰਡ। ਸੋ ਮੇਰਾ ਮਤਲਬ ਜਿਹੜੀ ਫ੍ਰੀ ਆ, ਆਪਾਂ ਕੰਸੈਸ਼ਨ ਦੇ ਦਿੰਦੇ ਆ। ਕੋਰਪਸ ਫੰਡ ਹੈਗਾ ਸਾਡੇ ਕੋਲ, ਨੀਅਰਲੀ 50 ਲੱਖ ਦਾ ਕੋਰਪਸ ਫੰਡ ਹੈ, ਤੁਹਾਨੂੰ ਨਹੀਂ ਪਤਾ ਹੋਣਾ। ਓਕੇ, ਉਹ ਵੀ 20,000 ਅਸੀਂ ਦਿੰਦੇ ਆ ਕੰਸੈਸ਼ਨ ਮਹੀਨੇ ਦਾ, ਹੋਰ ਕੰਸੈਸ਼ਨ ਦਿੰਦੇ ਆ। ਇਹ ਪਤਾ ਨਹੀਂ ਸਾਡੇ NRI ਨੂੰ ਐਕਚੁਅਲੀ ਪਤਾ ਨਹੀਂ ਤੇ ਸਿਸਟਮ ਕਿੰਨਾ ਹੋ। ਸੋ ਮੇਰਾ ਤਾਂ ਫ੍ਰੀ ਹੋ
ਮੇਰਾ ਸਵਾਲ ਹੋਰ ਹੈ ਕਿ ਬਿਲਗੇ ਦੇ ਲੋਕਾਂ ਦੇ ਵਿੱਚ ਵੀ ਇਹ ਧਾਰਨਾ ਆ ਵੀ ਹਸਪਤਾਲ ਜਿਹੜਾ ਆ ਇਹ ਚੈਰੀਟੇਬਲ ਆ, ਇਹਨਾਂ ਨੂੰ ਫਰੀ ਕਰਨਾ ਚਾਹੀਦਾ।
ਨਹੀਂ, ਨਹੀਂ।
ਤੁਸੀਂ ਇਹ ਕਿੰਨਾ ਕੁ ਫਰੀ ਕਰ ਸਕਦੇ ਹੋ, ਇਹਦੇ ਬਾਰੇ ਦੱਸ ਸਕਦੇ ਆ?
ਫ੍ਰੀ ਤਾਂ ਹੋ ਹੀ ਨਹੀਂ ਸਕਦਾ ਇਹਨੂੰ। ਫ੍ਰੀ ਹੋ ਸਕਦਾ, ਥੋੜ੍ਹਿਆਂ ਨਹੀਂ ਹੋ ਸਕਦਾ, ਕਿਉਂਕਿ ਕੁਛ ਹੈ ਨਹੀਂ। ਉਹ ਹੁੰਦਾ ਵੀ ਆ, ਹੁੰਦਾ ਵੀ ਆ, ਕੋਈ ਸਪਾਂਸਰ ਕਰ ਦਿੰਦਾ, ਰਾਈਟ? ਫਿਰ ਐਟ the moment ਅਸੀਂ 20 ਇੱਕ ਫੰਡ, ਕੋਰਪਸ ਫੰਡ ਹੈ, ਨੀਅਰਲੀ 50 ਲੱਖ ਦਾ ਕੋਰਪਸ ਫੰਡ ਬਣਾਇਆ, ਤੁਹਾਨੂੰ ਨਹੀਂ ਪਤਾ ਹੋਣਾ ਜੇ।
ਜੀ।
ਉਹ ਵੀ 20,000 ਜਾਂਦਾ ਈਚ ਮੰਥ, ਉਹ ਡਾਕਟਰ ਨਿਰੂਪਨ ਦੇ ਡਿਸੀਜਨ ਉਹ ਕਰਦੇ ਆ।
ਜੀ।
ਤੇ ਹੋਰ ਕਿਹੜੀ ਚੀਜ਼ਾਂ ਕਿ ਇਹ ਸਪੈਸ਼ਲਿਸਟ ਨੰਬਰ 1 ਇਹ ਹੈ ਕਿ ਇਹ ਸਪੈਸ਼ਲਿਸਟ ਡਾਕਟਰ ਆ, MD, cardiologist, ਅਨੀਸਥੈਟਿਸਟ। ਸਾਡੇ ਪਾਸਲੇ ਤੁਹਾਨੂੰ ਪਤਾ ਹੈ ਨਾ, ਉਹ ਮੈਂ ਉਹਦਾ ਐਡਵਾਈਜ਼ਰ ਸੀਗਾ। ਕਿਸੇ ਨੇ 11 ਲੱਖ ਦੀ ਟ੍ਰੈਡਮਿਲ ਲੈ ਦਿੱਤੀ ਸੀ ਉਦੋਂ, 25 ਸਾਲ ਹੋ ਗਏ, ਉਹ ਗਲ ਗਈ।
ਜੀ, ਠੀਕ ਹੈ
ਉਹਨੂੰ ਪਤਾ ਨਹੀਂ ਸੀ you have to have a cardiologist do a treadmill. ਇਹ ਕਿਹੜੀ ਕਿੰਨੇ ਸਪੈਸ਼ਲਿਸਟ ਗੱਲਾਂ ਹੁੰਦੀਆਂ, ਰਾਈਟ? ਇਹ ਕਿਹੜੇ ਹਸਪੀਟਲ ਚਲਾਉਣੇ, it's a very high technique speciality. ਨਾਲੇ ਸਾਇੰਸ ਵਧੀ ਜਾਂਦੀ ਹੈ, ਮੈਡੀਸਿਨ ਵਧੀ ਜਾਂਦੀ ਆ, ਉਹ ਕਿਹੜੇ ਪੁਰਾਣੇ ਦਿਨ ਉਹ ਗਏ ਗਏ ਆ, you have to change ਕਰਨਾ ਪੈਂਦਾ ਦਵਾਈਆਂ ਨਾਲ ਤੇ ਉਹ ਟੈਕਨੋਲੋਜੀ। ਸੋ ਇਹ ਤਾਂ ਮੈਂ ਇਹੀ ਕਹਿਣਾ, ਚੈਰੀਟੇਬਲ ਉਹਨਾਂ ਲਈ ਆ ਕਿ ਬੰਦੇ ਪੂਰ ਆ,
ਕਰ ਰਹੇ ਆ ਆਪਣਾ ਇਹ
ਇਹ ਕਰ ਰਹੇ ਆ।
ਉਹਨੂੰ ਵੀ ਕੋਈ ਨਾ ਕੋਈ ਸਪਾਂਸਰ ਕਰਦਾ, ਕੋਈ ਨਾ ਕੋਈ ਸਾਡਾ ਮੈਂਬਰ ਹੀ ਸਪਾਂਸਰ ਕਰਦਾ। ਇਹ ਤਾਂ ਨਹੀਂ ਵੀ ਗੱਲੀ ਪਿਆ ਛੱਡਿਆ ਜਾਂਦਾ ਤੁਹਾਡੀ, ਤੁਸੀਂ ਲੈ ਲਓ, ਉਹਨੂੰ ਸਪਾਂਸਰ ਕਰਦਾ ਕੋਈ ਨਾ ਕੋਈ।
ਉਹਨਾਂ ਦੀ ਰਨਿੰਗ ਕਾਸਟ ਆ, ਹਸਪੀਟਲ ਦੀ ਰਨਿੰਗ ਕਾਸਟ ਆ, ਬਿਜਲੀ ਦੀ ਆ, ਉਹ ਮਸ਼ੀਨਾਂ ਦੀਆਂ ਅਪਡੇਟ ਕਰਨੀਆਂ ਪੈਂਦੀਆਂ, ਮਸ਼ੀਨ ਲੈਬ ਦੀਆਂ ਅਪਡੇਟ ਕਰਨੀਆਂ। ਅਸੀਂ ਕਾਰਡੀਓਲੋਜੀ ਕਰ ਰਹੇ ਹਾਂ, ਕਾਰਡੀਓਲੋਜੀ ਐਕੋ ਕਾਰਡੀਓ ਸਾਡੇ ਤੋਂ ਮਿਲਦਾ ਨਹੀਂ ਐਕੋ ਕਾਰਡੀਓ ਤੇ 35 ਪਾਉਂਡਾਂ ਨਾਲ ECG,
ਜੀ।
consultant, echocardiogram, all the blood test ਉਹ ਤੇ ਇੰਗਲੈਂਡ 35 ਪਾਉਂਡਾਂ ਨਾਲ ਹੋ ਜਾਂਦਾ। ਤੁਸੀਂ ਉੱਥੇ ਫਿਸ਼ ਐਂਡ ਚਿਪਸ ਦੋ ਬੰਦਿਆਂ ਲਈ ਉਹ 35 ਪਾਉਂਡ ਲੱਗਦੇ ਆ ਇੱਥੇ ਹੁੰਦਾ। ਸੋ
ਤੇ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀਆਂ ਬਿਲਗੇ ਦੇ ਲੋਕਾਂ ਦੀਆਂ ਆਸਾਂ ਉਮੀਦਾਂ, ਜਿੱਦਾਂ ਅਸੀਂ ਦੇਖਦੇ ਹਾਂ, ਜਿੱਦਾਂ ਤੁਸੀਂ ਕਿਹਾ ਕੋਈ ਜਿਹੜੇ ਗਰੀਬ ਆ ਉਹਨਾਂ ਦੀ ਮਦਦ ਕੀਤੀ ਜਾ ਸਕਦੀ ਆ, ਪਰ ਇਸ ਮਾਮਲੇ 'ਚ ਇੱਦਾਂ ਲੱਗਦਾ ਵੀ ਬਿਲਗੇ ਦੇ ਲੋਕ ਉਦੋਂ ਗਰੀਬ ਹੋ ਜਾਂਦੇ ਆ ਜ਼ਿਆਦਾ ਜਦੋਂ ਕਿਤੇ ਫਰੀ ਕੁਛ ਮਿਲਦਾ, ਤੇ ਉਦੋਂ ਅਮੀਰ ਜਿਹੜੇ ਉਹ ਵੀ ਲਾਈਨ 'ਚ ਖੜ੍ਹ ਕੇ ਕਹਿੰਦੇ ਮੈਂ ਵੀ ਗਰੀਬ ਆ।
ਯੈਸ, ਉਹ
ਇਹ ਗੱਲ ਠੀਕ ਹੈ ਤੁਹਾਡੇ ਹਿਸਾਬ ਨਾਲ?
ਇਹ ਠੀਕ ਹੋ ਨਹੀਂ ਸਕਦੀ। ਤੇ ਨਾਲੇ ਇੱਕ ਹੋਰ ਗੱਲ, ਸਾਡੇ ਆਈ 5 ਲੱਖ ਸਾਡੇ ਬਾਹਰ ਫੈਮਿਲੀ ਸਪਾਂਸਰ ਕਰਦੇ, 5 ਲੱਖ ਦੀ ਈਚ ਈਅਰ ਕੈਟਰੈਕਟ ਸਰਜਰੀ ਕਰਦੇ ਆ, ਉਹ ਤੇ ਕਰਦੇ ਆ। ਹੁਣ ਫਿਰ ਪਿਛਲੇ ਵੀਕ ਫਿਰ 8 ਸਰਜਰੀਆਂ ਕੀਤੀਆਂ ਅੱਖਾਂ ਦੇ 24/7।
24/7।
ਆਪਰੇਸ਼ਨ ਉਦੋਂ ਹੀ ਕਰਦਾ ਡਾਕਟਰ ਆਏ, ਪਹਿਲਾਂ ਚੈੱਕ ਕਰਦੇ ਆ।
ਉਹ ਜਿਹੜੀ ਫ੍ਰੀ ਵਾਲੀ ਨਜ਼ਰ ਨਹੀਂ ਆਉਂਦੀ।
ਉਹ ਨਹੀਂ, ਉਹ ਗੱਲਾਂ
ਹਾਂ, ਜਿਹੜਾ ਇੱਕ ਬਿਮਾਰ ਆ, ਉਹ ਜਿਹੜਾ ਠੀਕ ਵੀ ਨਹੀਂ ਹੋ ਸਕਦਾ, ਜਿਹਦੀ ਲਾਇਲਾਜ ਬਿਮਾਰੀ ਆ, ਉਹਨੂੰ ਕਹਿੰਦੇ ਇਲਾਜ ਕਰੋ ਉਹਦਾ। ਇੱਕ ਕਿੱਦਾਂ ਹੋ ਸਕਦਾ ਦੁਨੀਆ ਦੇ ਵਿੱਚ? ਇੰਗਲੈਂਡ ਦੀ ਗੱਲ ਕਰਦੇ, ਮੈਂ ਆਨਸਰ ਦਿੰਦਾ ਵੀ ਉਹ ਉੱਥੇ ਚਾਰ ਦਵਾਈਆਂ ਦੇਖੋ, ਇਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਅੱਜ ਕੱਲ੍ਹ ਚਾਰ ਦਵਾਈਆਂ ਦਾ ਕੀ ਜੇ, ਉਹ ਕਹਿੰਦਾ ਭਾਅ ਚ ਪੱਟੀ ਹੋਵੇ, ਉਹ 2 ਪਾਉਂਡ ਦੀ ਆਉਂਦੀ ਹੋਵੇ, ਉੱਥੇ ਉਹ 5-6 ਪਾਉਂਡ ਲੈ ਲੈਂਦੇ ਆ। ਇਸ ਕਰਕੇ ਫ੍ਰੀ ਹੋਣਾ ਤਾਂ ਮੈਡੀਕਲੀ ਇੰਪੋਸੀਬਲ ਹੈ।
ਕਿਸੇ ਨਹੀਂ।
ਕਿਸੇ ਇੰਗਲੈਂਡ ਵਰਗੇ ਨੱਕ ਭੰਨ ਗਏ ਤਾਂ ਬਾਕੀ ਕਿਹੜਾ ਕਰ ਦੂਗਾ?
ਹਰ ਇੱਕ ਮੈਡੀਸਨ ਇੰਗਲੈਂਡ ਦੇ ਵਿੱਚ 13.5 ਪਾਉਂਡ ਰੇਟ ਹੈ ਇਸ ਵੇਲੇ। ਫਾਰਮੇਸੀ ਜਾਓ, ਚਾਹੇ ਦਵਾਈ ਤੁਹਾਡੀ 100 ਪਾਉਂਡ ਦੀ ਹੈ, ਚਾਹੇ ਤੁਹਾਡੀ 50 ਪਾਉਂਡ ਦੀ ਹੈ, ਚਾਹੇ 20 ਦੀ ਹੈ, 13.5 ਪਾਉਂਡ ਤੁਹਾਨੂੰ ਦੇਣੇ ਪੈਣੇ ਆ ਜੇ ਤੁਸੀਂ ਅੰਡਰ 60 ਹੈ।
ਇਹਦੀਆਂ ਡਾਕਟਰ 13.5 ਪਾਉਂਡ ਖਰਚਾ ਆ ਫਾਰਮੇਸੀ ਜਾ ਕੇ ਦਵਾ ਚੱਕਣ ਦਾ ਜੀ।
ਠੀਕ ਹੈ।
ਚਾਹੇ ਦਵਾ 50 ਪਾਉਂਡ ਦੀ ਆ, ਚਾਹੇ 150 ਪਾਉਂਡ ਦੀ ਆ। ਜਿਹੜਾ ਬੰਦਾ ਹੈਗਾ ਆ ਸੋਸ਼ਲ ਸਿਕਿਉਰਿਟੀ ਤੇ ਨਹੀਂ, ਜਿਹੜਾ ਸੋਸ਼ਲ ਸਿਕਿਉਰਿਟੀ ਤੇ ਆ, ਉਹਦੇ ਬਕਾਇਦਾ ਡਾਕਟਰ ਸਾਈਨ ਕਰ ਦਿੰਦੇ ਆ ਵੀ ਇਹ ਬੰਦਾ ਹੈਗਾ ਆ, ਗਵਰਨਮੈਂਟ ਤੋਂ ਪੈਸੇ ਲੈਂਦਾ, ਇਹ ਗਰੀਬ ਆ।
ਚਲੋ ਮੈਨੂੰ ਚਲੋ ਓਕੇ, ਓਕੇ ਜੀ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ, ਬੜੀਆਂ ਤੁਸੀਂ ਵਡਮੁੱਲੀਆਂ ਜਾਣਕਾਰੀਆਂ ਦਿੱਤੀਆਂ ਸਾਡੇ ਸਰੋਤਿਆਂ ਤੱਕ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।